ਪੰਜਾਬ ਪੁਲਿਸ ਵੱਲੋਂ ਸਮਾਣਾ ਅਤੇ ਪਾਤੜਾਂ ਮੰਡਲ ਦੇ ਪਤਵੰਤੇ ਲੋਕਾਂ ਦੇ ਨਾਲ ਸਮਾਣਾ 'ਚ ਵਿ- ਵਿਸ਼ੇਸ਼ ਸਮਾਗਮ ਡੀਆਈਜੀ ਪਟਿਆਲਾ ਐਚ ਐਸ ਭੁੱਲਰ ਵੱਲੋਂ ਰੱਖਿਆ ਗਿਆ, ਜਿਸ ਦੇ ਵਿੱਚ ਐਸਐਸਪੀ ਪਟਿਆਲਾ ਨਾਨਕ ਸਿੰਘ ਅਤੇ ਡੀਐਸਪੀ ਸਮਾਣਾ ਨੇਹਾ ਅਗਰਵਾਲ, ਪਾਤੜਾਂ ਦੇ ਡੀਐਸਪੀ ਤੇ ਪੁਲਿਸ ਅਧਿਕਾਰੀ ਸਮਾਗਮ 'ਚ ਸ਼ਾਮਿਲ ਹੋਏ। ਇਲਾਕੇ ਕੇ ਲੋਕਾਂ ਨੇ ਵੀ ਉਹਨਾਂ ਨੂੰ ਜਾਣਕਾਰੀ ਦਿੱਤੀ ਕਿ ਨਸ਼ੇ ਨੂੰ ਖਤਮ ਕਰਨ ਲਈ ਕਿਸ ਤਰ੍ਹਾਂ ਕੇ ਯੋਜਨਾ ਬਣਾਈ ਜਾਵੇ ਔਰ ਪੁਲਿਸ ਨੇ ਵੀ, ਅਧਿਕਾਰੀਆਂ ਨੇ ਵੀ ਕਿਹਾ, ਡੀਆਈਜੀ ਸਾਹਿਬ ਨੇ ਵੀ ਕਿਹਾ ਕਿ ਤੁਸੀਂ ਪੁਲਿਸ ਨੂੰ ਸੂਚਨਾ ਦਿਓ ਤਾਂ ਹੀ ਅਸੀਂ ਕਾਮਯਾਬ ਹੋਵਾਂਗੇ। ਇਕੱਲੀ ਪੁਲਿਸ ਕੁਛ ਨਹੀਂ ਕਰ ਸਕਦੀ, ਲੋਕਾਂ ਦਾ ਸਹਿਯੋਗ ਵੀ ਜ਼ਰੂਰੀ ਹੈ। ਜੀ ਸਾਹਿਬ ਪਹੁੰਚ ਰਹੇ, ਉਨਕਾ welcome ਹੋ ਰਿਹਾ ਹੈ ਔਰ ਇੱਥੇ ਨਸ਼ੇ ਨੂੰ ਲੈ ਕੇ ਜਿਹੜੇ ਕੁਝ ਨੌਜਵਾਨ ਹੈ, ਜਿਹਨਾਂ ਨੂੰ ਨਸ਼ੇ ਤੋਂ ਬਚਾਉਣ ਦੇ ਲਈ ਵਿਸ਼ੇਸ਼ ਉਪਰਾਲਾ ਉਹਨਾਂ ਵੱਲੋਂ ਕੀਤਾ ਜਾ ਰਿਹਾ। ਪੰਜਾਬ ਪੁਲਿਸ ਲਗਾਤਾਰ ਨਸ਼ੇ ਦੇ ਲਈ ਕੰਮ ਕਰ ਰਹੀ ਹੈ।
ਡੀਆਈਜੀ ਸਾਹਿਬ ਆ ਹੀ ਗਏ ਨੇ ਜੀ ਅੰਦਰ, ਆਪਾਂ ਇੱਕ ਵਾਰੀ ਮਿਲ ਲਈਏ ਪਬਲਿਕ ਨੂੰ, because public wait ਕਰ ਰਹੀ, ਫਿਰ ਉਸ ਤੋਂ ਬਾਅਦ ਆਪਾਂ ਕਰਦੇ।
ਡੀਆਈਜੀ ਸਾਹਿਬ ਨਾਲ ਗੱਲਬਾਤ ਕਰਦੇ ਹਾਂ।
ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਤੇ ਪੰਜਾਬ ਦੇ ਡੀਜੀਪੀ ਸਾਹਿਬ ਵੱਲੋਂ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਨ ਲਈ ਜਿਹੜੀ ਅਸੀਂ ਪਿੰਡਾਂ ਦੇ ਵਿੱਚ, ਮੁਹੱਲਾ ਵਾਈਜ਼, ਸ਼ਹਿਰਾਂ ਦੇ ਵਿੱਚ ਜਿਹੜੀਆਂ ਵੀਡੀਸੀ ਕਮੇਟੀਆਂ ਅਸੀਂ ਬਣਾਈਆਂ ਹੋਈਆਂ ਨੇ, ਉਹਨਾਂ ਦੇ ਤਹਿਤ ਪਬਲਿਕ ਨੂੰ ਅਸੀਂ ਪੂਰਾ ਗਾਈਡ ਕੀਤਾ ਕਿ ਤੁਸੀਂ ਆਪ ਆਪਣੇ ਇਲਾਕੇ ਦੇ ਵਿੱਚ ਜਿਹੜੇ ਬੱਚੇ ਗੁੰਮਰਾਹ ਹੋ ਕੇ ਨਸ਼ਾ ਖਾਂਦੇ ਨੇ, ਉਹਨਾਂ ਨੂੰ ਲਿਆਓ, ਉਹਨਾਂ ਦੇ ਕੈਂਪ ਲਵਾਈਏ, ਉਹਨਾਂ ਦਾ ਨਸ਼ਾ ਛਡਾਈਏ ਤੇ ਜਿਹੜੇ ਸਮਗਲਰ ਨੇ, ਲਿਆ ਕੇ ਨਸ਼ਾ ਵੇਚਦੇ ਨੇ, ਸਪਲਾਇਰ ਨੇ, ਉਹਨਾਂ ਦੇ ਖਿਲਾਫ ਜਿਹੜਾ ਸਖਤ ਕਾਨੂੰਨੀ ਜਿਹੜਾ ਐਕਸ਼ਨ ਲਿਆ ਜਾਵੇ ਤੇ ਜਿਹੜੀਆਂ ਉਹਨਾਂ ਨੇ ਨਸ਼ਾ ਵੇਚ ਕੇ ਜਾਇਦਾਦਾਂ ਬਣਾਈਆਂ ਨੇ, ਉਹਨਾਂ ਜਾਇਦਾਦਾਂ ਦੀ ਕੁਰਕੀ ਕਰਾਈਏ ਤੇ ਕਾਨੂੰਨੀ ਤੌਰ ਤੇ ਜਿਹੜੇ ਉਹਨਾਂ ਦੇ ਖਿਲਾਫ ਜਿਹੜਾ ਸਖਤ ਜਿਹੜਾ ਐਕਸ਼ਨ ਲਈਏ। ਇਸ ਸੰਬੰਧ ਦੇ ਵਿੱਚ ਇੱਕ ਅਵੇਅਰਨੈਸ ਸੈਮੀਨਾਰ ਜਿਹੜਾ ਇੱਥੇ ਰੱਖਿਆ, ਉਹਦੇ ਸੰਬੰਧੀ ਲੋਕਾਂ ਨੂੰ ਨਾਲ ਗਾਈਡ ਕਰਾਂਗੇ, ਲੋਕਾਂ ਦੀਆਂ ਨਾਲ ਜਿਹੜੀਆਂ ਨੇ ਗੱਲਾਂ ਬਾਤਾਂ ਸੁਣਾਂਗੇ ਕਿ ਉਹਨਾਂ ਨੂੰ ਮੁਸ਼ਕਲ ਕੀ ਆਉਂਦੀ ਹੈ। ਇਹ ਨਸ਼ਾ ਜਿਹੜਾ ਸਾਰੀ ਪਬਲਿਕ ਦੇ ਨਾਲ ਮਿਲ ਕੇ, ਸਾਰੇ ਲੋਕਾਂ ਦੇ ਨਾਲ ਮਿਲ ਕੇ ਹੀ ਜਿਹੜਾ ਇਹ ਖਤਮ ਹੋਏਗਾ, ਤਾਂ ਕਿ ਪਿੰਡਾਂ ਦੇ ਵਿੱਚ ਲੋਕ, ਉਹਨਾਂ ਬੱਚੇ ਜਿਹੜੇ ਗੁੰਮਰਾਹ ਹੋਏ ਨੇ, ਪੂਰੀ ਅਵੇਅਰਨੈਸ ਲਈ। Thank you.
Sir sir ਜਿਸ ਤਰ੍ਹਾਂ ਠੀਕਰੀ ਪਹਿਰੇ ਲੱਗਦੇ ਹੈ, ਪਿੰਡਾਂ 'ਚ ਲਾ ਰਹੇ ਲੋਕ ਜਿਹੜੇ ਹੈ, ਹੋਰ ਸ- ਜਿਹੜੇ ਸਮਾਜ ਸੇਵੀ ਸੰਸਥਾਵਾਂ ਵੀ ਵੱਲੋਂ ਵੀ ਲਾਏ ਜਾਂਦੇ ਹੈ, ਲੇਕਿਨ ਉਹਦੇ ਬਾਅਦ ਵੀ ਉਹ ਜਿਹੜੇ ਨਸ਼ਾ ਵੇਚਣ ਵਾਲੇ ਕੁਝ ਖਾਸ ਪਿੰਡ ਹੈ ਦੋਨੋਂ ਸਭ ਮੰਡਲ ਦੇ ਵਿੱਚ, ਪੁਲਿਸ ਲਗਾਤਾਰ ਰੇਡ ਵੀ ਕਰਦੀ ਹੈ, ਲੇਕਿਨ ਉਹ ਪਤਾ ਨਹੀਂ ਫਿਰ ਉੱਥੇ ਲ- ਸ਼ੁਰੂ ਹੁੰਦਾ ਕੰਮ।
ਦੇਖੋ ਜੀ, ਤੁਸੀਂ ਵੀ ਸਿਆਣੇ ਹੋ, ਤੁਹਾਨੂੰ ਵੀ ਪਤਾ, ਜਿਹੜੇ ਬੱਚੇ ਨਸ਼ਾ ਖਾਂਦੇ ਨੇ ਉਹਨਾਂ ਦੇ ਮਾਪਿਓ ਨੂੰ ਵੀ ਪਤਾ ਹੈ ਉਹ ਨਸ਼ਾ ਲੈ ਕੇ ਕਿੱਥੋਂ ਆਉਂਦੇ ਨੇ। ਉਹ ਅੱਗੇ ਪੁਲਿਸ ਨੂੰ ਇਤਲਾਹ ਦੇਣ, ਉਹ ਜਿਹੜੇ ਫੜੇ ਜਾਣ। ਜਿਹੜੇ ਲੋਕ ਪਿੰਡਾਂ ਦੇ ਵਿੱਚ ਪਹਿਰੇ ਲਾਉਂਦੇ ਨੇ, ਚੰਗੀ ਗੱਲ ਹੈ, ਉਹ ਪਿੰਡਾਂ ਦੇ ਵਿੱਚ ਚੋਰੀਆਂ ਵੀ ਨਹੀਂ ਹੋਣਗੀਆਂ। ਜਦੋਂ ਠੀਕਰੀ ਪਹਿਰਾ ਲੱਗਾ, ਮਾੜਾ ਅਨਸਰ ਪਿੰਡਾਂ 'ਚ ਵੀ ਨਹੀਂ ਵੜੇਗਾ ਤੇ ਨਾ ਹੀ ਕੋਈ ਜਿਹੜਾ ਨਸ਼ਾ ਤਸਕਰ ਉਹ ਪਿੰਡਾਂ ਦੇ ਵਿੱਚ ਵੜੇਗਾ। ਪਰ ਇਹਦੇ ਵਿੱਚ ਜਿਹੜੇ ਪੇਰੈਂਟਸ ਨੇ, ਜਿਨ੍ਹਾਂ ਦਾ ਬੱਚੇ ਨਸ਼ੇ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਅੱਗੇ ਹੋ ਕੇ ਸਾਨੂੰ ਇਨਫੋਰਮੇਸ਼ਨ ਜ਼ਰੂਰ ਦੇਣੀ ਚਾਹੀਦੀ ਹੈ ਕਿ ਉਹ ਕਿੱਥੋਂ ਕਿੱਥੋਂ ਲੈ ਕੇ ਆਉਂਦੇ ਨੇ ਤੇ ਕਿਹੜਾ ਬੰਦਾ ਸਪਲਾਇਰ ਹੈ। ਜੇ ਆਪਾਂ ਸਾਰੇ ਇਕਜੁੱਟ ਹੋਵਾਂਗੇ ਪ੍ਰੈਸ ਹੋਏਗੀ, ਸਾਡੇ ਸਮਾਜ ਸੇਵੀ ਲੋਕ ਨਾਲ ਇਕੱਠੇ ਹੋਣਗੇ, ਪੁਲਿਸ ਦੇ ਨਾਲ, ਤਾਂ ਤਾਂ ਹੀ ਜਿਹੜੇ ਆਪਾਂ ਇਹ ਨਸ਼ਾ ਵੇਚਣ ਵਾਲੇ ਤਸਕਰਾਂ ਨੂੰ ਫੜਦਾ।
ਪਰ ਜਿਸ ਤਰ੍ਹਾਂ ਗੈਂਗਸਟਰਾਂ ਕੀ ਧਮਕੀਆਂ ਆ ਰਹੀ हैं, ਅੱਜ ਵੀ ਇੱਕ ਲੇਟੈਸਟ ਮਾਮਲਾ ਸਰ ਤੁਹਾਡੇ ਧਿਆਨ 'ਚ ਵੀ ਆਇਆ ਹੋਣਾ, ਜਿਹੜੇ ਪੰਜਾਬ ਕੇ ਟੋਲ ਪਲਾਜ਼ਾ ਦੇ ਪ੍ਰਧਾਨ ਹੈ ਉਸ ਨੂੰ ਧਮਕੀਆਂ ਆਈਆਂ ਵੀ ਦੋ ਦਿਨ ਦੇ ਅੰਦਰ ਵੀਹ ਲੱਖ ਰੁਪਏ ਦਿਓ, ਨਹੀਂ ਤਾਂ ਜਾਨ ਤੋਂ ਖਤਮ ਕਰ ਦਾਂਗੇ। ਇਸ ਤਰ੍ਹਾਂ ਦੇ ਇਸ- ਉਹਨਾਂ ਕੀ ਟਰੇਸ ਕਰਕੇ ਮੰਨ ਲਓ ਕਿਸ ਤਰ੍ਹਾਂ ਚੱਲ ਰਿਹਾ ਕੰਮ?
ਦੇਖੋ, ਕਈ ਲੋਕ ਜਿਹੜੇ ਇਦਾਂ ਦੀਆਂ ਧਮਕੀਆਂ ਦਿੰਦੇ ਨੇ, ਉਹ ਅਸੀਂ ਬਹੁਤੇ ਫੜੇ ਹੋਏ ਨੇ। ਜਿਹੜੇ ਇਹ ਮ, ਉਹਨਾਂ ਦੇ ਜਿਹੜੇ ਮੇਨ ਲੀਡਰ ਹੈ, ਜਿਨ੍ਹਾਂ ਦੇ ਉਹ ਨਾਂ ਲੈਂਦੇ ਨੇ, ਉਹ ਅਸੀਂ ਫੜੇ ਹੋਏ ਨੇ। ਇਹ ਕਈ ਲੋਕਲ ਲੈਵਲ ਤੇ ਕੋਈ ਬੰਦੇ ਜਿਹੜੇ ਕਰਦੇ ਰਹਿੰਦੇ ਨੇ, ਉਹ ਸਾਡਾ ਬਕਾਇਦਾ ਸਾਡੀਆਂ ਟੀਮਸ ਜਿਹੜੀਆਂ ਹੈਗੀਆਂ ਨੇ ਉਹ ਇਸ ਚੀਜ਼ ਤੇ ਲੱਗਣਗੀਆਂ। ਉਹਨਾਂ ਦੇ ਅਸੀਂ ਨੰਬਰ ਟਰੇਸ ਕਰਕੇ, ਟੈਕਨੀਕਲੀ ਤਰੀਕੇ ਨਾਲ ਟਰੇਸ ਕਰਕੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਵਾਂਗੇ।
ਠੀਕ ਹੈ sir, thank you, thank you. Cameraman ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.